Lohri, ਤੀਆਂ, ਜੋ ਬੇਟਾ ਸਾਰਿਆਂ ਨੂੰ ਖੁਸ਼ੀਆਂ ਵੰਡਣ ਦੀ ਕੋਸ਼ਿਸ਼ ਕਰਦਾ ਹੈ। ਇੱਥੇ ਆ ਕੇ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ, ਕਿਸੇ ਨੂੰ ਕੋਈ, ਕਿਸੇ ਨੂੰ ਕੋਈ ਕਹਾਣੀ ਚੱਲਦੀ ਰਹਿੰਦੀ ਹੈ, ਪਰ ਅਜਿਹੇ ਮੌਕਿਆਂ ਤੇ ਆ ਕੇ ਥੋੜ੍ਹਾ ਜਿਹਾ ਦਰਦ ਤੋਂ ਪਰੇ ਹੋ ਕੇ, ਦਰਦ ਪਰੇ ਕਰਨ ਵਾਲੇ ਤਾਂ ਨਹੀਂ ਹੈਗੇ, ਪਰ ਫਿਰ ਵੀ ਇੱਥੇ ਆ ਕੇ ਥੋੜ੍ਹਾ ਜਿਹਾ ਸਕੂਨ ਮਿਲਦਾ ਹੈ। ਬੱਚਾ ਬਹੁਤ ਕੋਸ਼ਿਸ਼ ਕਰ ਰਿਹਾ ਹੈ, ਜਿਵੇਂ ਅਲੋਪ ਹੋ ਰਹੀਆਂ ਤੀਆਂ ਮੈਂ ਬਹੁਤ ਸਮੇਂ ਤੋਂ ਦੇਖਦੀ ਆ ਰਹੀ ਸੀ, ਪਰ ਹੁਣ ਮੈਂ ਇਹਦੇ ਨਾਲ ਦਿਲ ਤੋਂ ਜੁੜੀ ਹੋਈ ਹਾਂ, ਮੇਰਾ ਪਰਿਵਾਰ ਸਾਰਾ। ਇਹ ਸਾਨੂੰ ਦਰਦ ਤੋਂ ਕੱਢਣ ਦੀ ਕੋਸ਼ਿਸ਼ ਕਰਦਾ ਹੈ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਬਖਸ਼ੇ ਤੇ ਐਸੇ ਤਰ੍ਹਾਂ ਇਹਦੇ ਵਿਹੜੇ ਦੇ ਵਿੱਚ ਮੇਲੇ ਲੱਗਦੇ ਰਹਿਣ ਤੇ ਰੌਣਕਾਂ ਲੱਗਦੀਆਂ ਰਹਿਣ ਤੇ ਸਾਡੇ ਵਰਗੀਆਂ ਦੁਖਿਆਰੀਆਂ ਮਾਵਾਂ ਨੂੰ ਵੀ ਥੋੜ੍ਹਾ ਜਿਹਾ ਸਕੂਨ ਮਿਲਦਾ ਇੱਥੇ ਆ ਕੇ। ਮੈਂ ਤਹਿ ਦਿਲੋਂ ਪਾਲ ਬੇਟੇ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ੀਆਂ ਬਖਸ਼ੇ।
ਨੂਰੀ ਦੀ ਇੱਕ ਮਿੰਟ ਬੁਲਾਓ, ਭਾਵੇਂ ਬੁਲਾਏ।
ਅਕਸਰ ਉਹਨਾਂ ਕੁੜੀਆਂ ਦੇ ਲਈ ਬਹੁਤ ਸੋਚਦੇ ਸੀ ਉਹ। ਸੋ ਅਸੀਂ ਉਹਨਾਂ ਦੇ ਬੋਲਾਂ ਨੂੰ ਹਮੇਸ਼ਾ ਹੀ ਆਪਣੇ ਜਿਹੜੇ ਵਾਅਦੇ ਸੀ ਉਹਨਾਂ ਨੂੰ ਨਿਭਾਉਣ ਦੀ ਕੋਸ਼ਿਸ਼ ਕਰੀ ਹੈ। ਸੋ ਮਾਤਾ ਜੀ ਨਾਲ ਅਸੀਂ ਵਾਅਦਾ ਕਰਿਆ ਸੀ ਵੀ ਮਾਤਾ ਜੀ, ਅਸੀਂ ਵੀਰੇ ਦਾ ਜਿਹੜਾ ਸੁਪਨਾ ਸੀ ਉਹ ਜ਼ਰੂਰ ਪੂਰਾ ਕਰਾਂਗੇ। ਤੁਸੀਂ ਦੇਖਿਆ, ਅਸੀਂ ਹਰ ਸਾਲ ਜਦੋਂ ਤੀਆਂ ਮਨਾਉਣੀਆਂ ਤਾਂ ਅਸੀਂ ਸਿੱਧੂ ਫੈਮਿਲੀ ਨੂੰ ਉਹ ਬੁਲਾ ਕੇ ਧੀਆਂ ਨੂੰ ਸੰਧਾਰੇ ਦਿੱਤੇ ਆ। ਅੱਜ Lohri ਦਾ ਤਿਉਹਾਰ ਆ ਸਾਡੇ ਲਈ, ਸਾਡੇ ਘਰ ਛੋਟਾ ਸਿੱਧੂ ਆਇਆ, ਛੋਟਾ ਸ਼ੁਭ ਆਇਆ, ਸਾਨੂੰ ਉਹਦੀ ਵੀ ਖੁਸ਼ੀ ਹੈ। ਅਸੀਂ ਇਹ Lohri ਹੈ ਜਿਹੜੀ ਉਹਨੂੰ ਸਮਰਪਿਤ ਹੈ ਸਾਡੀ Lohri. ਅਸੀਂ ਸਾਡੇ ਵੀਰੇ ਦੀ ਖੁਸ਼ੀ ਵੀ ਮਨਾ ਰਹੇ ਹਾਂ। ਅੱਜ ਅਸੀਂ ਪਹਿਲਾਂ ਸਾਡੇ ਛੋਟੇ ਸਿੱਧੂ ਦੀ Lohri ਦਾ ਜਿਹੜਾ ਚਾਅ ਗਾ, ਜਿਹੜਾ ਜਸ਼ਨ ਆ ਜਿਹੜਾ ਸੀ, ਉਹ ਇਹਨਾਂ ਧੀਆਂ ਦੇ ਵਿੱਚ ਹੀ ਅੱਜ ਉਹਨਾਂ ਦੀ Lohri ਦੇ ਉੱਤੇ ਇਹਨਾਂ ਪਿਆਰੀਆਂ ਧੀਆਂ ਨੂੰ Lohri ਵੀ ਦੇਣੀ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਅਸੀਂ ਮਾਤਾ ਜੀ ਨੂੰ ਸਾਡੇ ਛੋਟੇ ਸਿੱਧੂ ਦੀ, ਪਿਆਰੇ ਵੀਰੇ ਦੀ, ਪਿਆਰੇ ਸ਼ੁਭ ਦੀ ਜਿਹੜੀ ਪਹਿਲੀ Lohri ਹੈ, ਅਸੀਂ ਉਹ ਮਾਤਾ ਜੀ ਨੂੰ ਅਰਪਣ ਕਰਨ ਲੱਗੇ ਹਾਂ। ਸੋ ਮੈਂ ਕਹਾਂਗਾ ਵੀ ਮਿਊਜ਼ਿਕ ਦੀਆਂ ਧੁਨਾਂ ਦੇ।